ਅਬਰਾਹਮ ਆਪਣੀ ਪਤਨੀ ਸਾਰਾਈ ਨੂੰ ਜਦੋਂ ਉਹ ਸਾਰਾ ਨਹੀਂ ਸੀ ਅਜੇ ਅਬਰਾਹਮ ਪ੍ਰਿਜ਼ਲਾ ਨੂੰ ਗਏ ਸਾਰਾਈ ਕੋਲ ਆਪਣੇ ਧੀਤੇ ਨੂਦ ਨੂੰ ਨਾਲ ਲੈ ਕੇ ਉਸ ਦਿਸ਼ਾ ਵਿੱਚ ਉਸ ਵਿਜ਼ਨ ਦੇ ਵਿੱਚ ਨਿਕਲ ਤੁਰਿਆ ਜਿਹਦੇ ਲਈ ਪਰਮੇਸ਼ਵਰ ਨੇ ਅਬਰਾਹਮ ਨੂੰ ਬੋਲਿਆ ਸੀ ਬਾਈਬਲ ਵਿੱਚ ਲਿਖਿਆ ਉਧਿਕ ਪਤਨੀ ਉਹਦੇ ਨਾਲ ਗਈ ਉਹਦਾ ਭਤੀਜਾ ਲੂਤ ਉਹਦੇ ਨਾਲ ਤੁਰਿਆ ਇਹਨਾਂ ਲੋਕੀ ਬਸ ਮੇਰੇ ਵੀਕੇ ਸਸਨੀ ਕਿਲੋਸਾ ਹੋਇਆ ਸਰਾਈ ਅੰਦੋਪੋਨੇ ਕੋ ਨਾ ਮਰਾਵੋ ਨਿਆਂ ਬੋ ਆਖੀ ਲੋਟ ਤੇ ਪੀੜੀ ਦੀ ਸੋਤ ਤੰ। ਇੱਦਾਂ ਨੂੰ ਯਾਦ ਰੱਖਣਾ ਕਿ ਇਹ ਵਿਜ਼ਨ ਅਬਰਾਹਮ ਦਾ ਨਹੀਂ ਸੀ। ਇਹ ਵਿਜ਼ਨ ਖੁਦ ਫੁਤਾਤਾ ਸੀ। ਇਹ ਵਿਜ਼ਨ ਪਰਮੇਇਕਰ ਨੇ ਫੁਤਾਤਾ ਸੀ। ਜਿਹੜਾ ਵਿਜ਼ਨ ਪਰਮੇਇਕਰ ਨੇ ਆਪਣਾ ਵਿਜ਼ਨ ਅਬਰਾਹਮ ਨੂੰ ਦਿੱਤਾ ਸੀ। ਜਦੋਂ ਕਿ ਸਭ ਇਹ ਮਿਲਦੇ ਵੀ ਇਹ ਕਿੱਸਾ ਨਹੀਂ ਉਹਨਾਂ ਦਾ ਵਿਜ਼ਨ ਦਾ। ਉਹ ਪੈਂਸੀ ਦਾ ਵਿਜ਼ਨ ਵੀ ਮਗਰ ਇਹ ਤੁਲੀ ਆਪੇ ਵਾਪ ਅਪਾਪੋ ਅਗਰਾਂ। ਅਬਰਾਹਮ ਦੇ ਪਰਾਂਇ ਵਿੱਚ ਬਹੁਤ ਲੋਕ ਸੀ। ਮੈਨੂੰ ਲੱਗਦਾ ਅਬਰਾਹਮ ਦੀ ਛੇਤੀ ਹੈ। ਲੇਕਿਨ ਲੂਤ ਅਬਰਾਹਮ ਦੇ ਨਾਲ ਤੁਰਿਆ। ਮਨ ਲੂਤ ਅਭੀ ਉਹ ਇੱਕ ਅਤਮੀ ਨਾਲ ਤੁਸੀਂ। ਜਿੱਦੋਂ ਅਸੀਂ ਜਾ ਕੇ ਵਚਨਾਂ ਨੂੰ ਪੜਦੇ ਆਂ, ਬਾਈਬਲ ਨੂੰ ਪੜਦੇ ਆਂ। ਲੇਜੈਂਡੀ ਗੱਲ ਸੱਚੀ ਤੁਸੀਂ। ਜਿੰਨੀ ਬਰਕਤ ਅਬਰਾਹਮ ਨੂੰ ਮਿਲੀ, ਓਨੀ ਬਰਕਤ ਲੂਤ ਨੂੰ ਵੀ ਮਿਲੀ। ਹਾਲੇਲੂਇਆ। ਕੇ ਅਬਰਾਹਮ? ਹਾਲੇਲੂਇਆ। ਸਤਿ ਸ਼੍ਰੀ ਅਕਾਲ ਜੀ, ਐਵੀ ਆਂ ਕਿ ਲੋ। ਕਿਉਂਕਿ ਲੂਤ ਉਸ ਵਿਜ਼ਨ

che erano con loro pertanto voi siete benedetti preparatevi perché voi siete quelli che siete in ripasso con Dio